ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡਾ ਆਪਣੇ Manjinder Dairy Farm ਦੇ ਵਿੱਚ। ਵੀਰ ਜੀ, ਅੱਜ ਦੀ ਵਿਜ਼ਿਟ ਹੈਗੀ ਆਪਣੀ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਆਜੋ ਅੰਕਲ ਜੀ ਹੋਣਾ ਨਾਲ ਕਰਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਮਨਜਿੰਦਰ ਸਿੰਘ, ਤੂੰ ਸੁਣਾ?
ਵਧੀਆ ਵਧੀਆ ਜੀ, ਠੀਕ ਠਾਕ। ਤੇ ਇੱਕ ਆਪਣਾ ਵੀਰ ਜੀ ਨੰਬਰ ਬੋਲ ਦਿਓ ਤੇ ਇੱਕ ਆਪਣਾ ਨੇਮ ਬੋਲ ਦਿਓ ਵੀਰ ਜੀ।
ਮੇਰਾ ਨਾਮ ਕੁਲਵੰਤ ਸਿੰਘ।
ਹਾਂਜੀ ਹਾਂਜੀ।
ਫੋਨ ਨੰਬਰ 8871 44993।
ਹਾਂਜੀ। ਠੀਕ ਆ।
ਹਾਂ।
ਤੇ ਆਪਣੇ ਕਿੰਨਵਾਂ ਸੂਆ ਜੀ ਮੱਝ ਦਾ?
ਇਹ ਤੀਜੇ ਸੂਏ ਸੂਈ ਆ।
ਠੀਕ ਆ ਜੀ।
ਹਾਂ।
ਤੇ ਕਿੰਨਾ ਕੁ ਦੁੱਧ ਆ ਚਵਾਇਆ ਪਹਿਲੇ ਸੂਏ ਜੀ?
14 ਲੀਟਰ ਦੁੱਧ ਚੋਇਆ ਪੀ।
ਠੀਕ ਆ ਜੀ। ਐਨ ਕੀ ਕਿੰਨੀ ਉਮੀਦ ਮਾਤ ਕਰਦੇ ਜੀ?
ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਕਿ।
ਠੀਕ ਆ ਵੀਰ ਜੀ। ਲਓ ਵੀਰ ਜੀ, ਵੇਖ ਸਕਦੇ ਜੇ ਫੇਸ ਕੁਆਲਿਟੀ, ਥਣ ਲੇਵਾ ਵੀਰ ਜੀ ਵੇਖ ਲਓ।
ਆਪਣੇ ਤੇ ਬੰਦੇ ਸਕੂਲ ਚਲੇ ਜਾਣ ਲੱਗ ਪਏ ਕਰਕੇ ਆਂਦੇ ਵੀ ਦੇ ਦਈਏ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ।
ਆਪਣੀ ਗਾਂ ਵੀ ਸੂਪਣੀ ਦੇ ਡੰਗ ਨੂੰ।
ਠੀਕ ਹੈ, ਠੀਕ ਹੈ, ਚਲੋ।
ਹਾਂ, ਡੰਗਰ ਜ਼ਿਆਦੇ ਹੁੰਦੇ ਆ।
ਹਾਂਜੀ, ਠੀਕ ਹੈ ਜੀ। ਲਓ ਵੀਰ ਜੀ, ਥਣ ਲੇਵਾ ਵੀਰ ਜੀ ਵੇਖ ਸਕਦੇ ਜੇ।
ਉਹ ਤਰ੍ਹਾਂ ਮੱਝ 'ਚ ਕੋਈ ਸ਼ੱਕ ਨਹੀਂ ਆ।
ਠੀਕ ਆ ਵੀਰ ਜੀ, ਠੀਕ ਆ। ਜਿਹੜਾ ਕੋਈ ਭੈਣ ਭਰਾ ਆਵੇ ਨਾ,
ਮੈਂ ਨਾ ਵੀ ਘਰ ਰੱਖਣ ਵਾਲੀ ਝੋਟੀ ਆ।
ਠੀਕ ਆ ਵੀਰ ਜੀ, ਠੀਕ ਆ। ਤੇ ਕੋਈ ਭਾਰ ਭੂਰ ਦੀ ਕੋਈ ਸ਼ਿਕਾਇਤ ਨਹੀਂ?
ਗਰੰਟੀ ਆਪਣੀ ਹੈ ਗੱਲ।
ਠੀਕ ਆ ਵੀਰ ਜੀ, ਠੀਕ ਆ। ਤੇ ਇੱਕ ਵਾਰ ਖੋਲ ਕੇ ਵਿਖਾਈਏ ਜੀ ਵੀਰਾਂ ਨੂੰ ਆਪਾਂ। ਲਓ ਵੀਰ ਜੀ, ਵੇਖ ਸਕਦੇ ਜੇ, ਥਣ ਲੇਵਾ ਵੀਰ ਜੀ ਵੇਖ ਲਓ ਇੱਕ ਵਾਰੀ।
ਹੱਟਾਂ ਲਈ।
ਐ ਨੂੰ ਲੈ ਆਓ, ਬਾਹਰ ਨੂੰ ਲੈ ਆਓ। ਟਾਈਮ ਕਿੰਨਾ ਕੁ ਲੈ ਜਾਏਗੀ?
ਇਹ ਹਫ਼ਤਾ ਕੁ ਲੈ ਜੂਗੀ।
ਠੀਕ ਆ ਵੀਰ ਜੀ, ਠੀਕ। ਹਫ਼ਤਾ ਕੁ ਲੈ ਜਾਏਗੀ?
ਹਾਂ।
ਠੀਕ ਆ ਵੀਰ ਜੀ, ਲੈ ਆਓ ਜੀ, ਲੈ ਆਓ। ਲਓ ਵੀਰ ਜੀ, ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਿੱਪ ਕੇ ਚੌਂ ਤਰ੍ਹਾਂ ਦੀ ਇੱਕ ਵਾਰੀ ਤਸੱਲੀ ਕਰਕੇ ਖੜੇ ਵੀਰ ਜੀ ਆਪ।
ਗਰੰਟੀ ਵੀਰੇ ਗੱਲ ਫੁੱਲ ਛੱਟੇ ਦੀ, ਭਾਰ ਦੀ ਸਾਡੀ ਗਰੰਟੀ ਹੋਊ।
ਠੀਕ ਆ ਵੀਰ ਜੀ, ਠੀਕ ਆ। ਠੀਕ ਆ ਜੀ, ਠੀਕ ਆ ਜੀ।
ਹਾਂ।
ਕਿਉਂਕਿ ਕਿਸੇ ਭੈਣ ਭਰਾ ਨੇ ਦੂਰੋਂ ਨੇੜਿਓਂ ਲਾਗੋਂ ਬੰਨੇ ਆਉਣਾ ਹੁੰਦਾ, ਤਾਂ ਕਰਕੇ ਪਰੇਸ਼ਾਨੀ ਨਹੀਂ ਆਉਂਦੀ।
ਮੈਂ ਨਾ ਵੀ ਕੋਈ ਗੱਲ ਨਹੀਂ, ਹਰ ਇੱਕ ਗੱਲ ਦੀ ਗਰੰਟੀ ਹੋਊ ਆਪਣੀ ਕਿ।
ਠੀਕ ਆ ਜੀ, ਠੀਕ ਆ। ਲਓ ਵੀਰ ਜੀ, ਵੇਖ ਸਕਦੇ ਜੇ।
ਆਪਣੇ ਕੋਲ ਤੇ ਡੰਗਰ ਜ਼ਿਆਦੇ ਹੋ ਗਏ ਕਰਕੇ ਆਪਾਂ ਕਰਮ ਵਾਲੀ ਨਹੀਂ ਤੇ ਦੇਣ ਵਾਲੀ ਨਹੀਂ।
ਠੀਕ ਆ ਵੀਰ ਜੀ, ਠੀਕ ਆ, ਠੀਕ ਆ। ਤੇ ਵੀਰ ਜੀ, ਕਿੰਨਾ ਕੁ ਮੁੱਲ ਮੱਲ ਕਰਦੇ ਵੀਰ ਜੀ?
ਮੁੱਲ ਆਪਾਂ 85 ਕਰਦੇ, 75 ਦੀ ਹਾਂ ਨਾ ਦੇਣੀ ਆ।
ਜੈਸ ਨੋ?
ਜੈਸ ਨੂੰ।
ਕੋਈ ਥੋੜਾ ਬਹੁਤਾ ਭੈਣ ਭਰਾ ਦੂਰੋਂ ਦੂਰੋਂ ਆਉਣਾ ਹੁੰਦਾ ਜਾਂ ਕਿਸੇ ਨੇ।
ਉਹ ਤਾਂ ਚੱਲ ਮੌਕੇ ਤੇ ਵੇਖ ਲਾਂਗੇ ਤੇ ਵੇਚੋ, 75 ਤੋਂ ਘੱਟ ਨਹੀਂ।
ਠੀਕ ਆ ਵੀਰ ਜੀ, ਠੀਕ ਆ। ਲਓ ਵੀਰ ਜੀ, 75,000 ਰੁਪਇਆ ਵੀਰ ਜੀ ਹੋਣਾ ਮੁੱਲ ਕੀਤਾ, ਬਸ 85,000 ਮੁੱਲ ਆ, 75,000 ਦੀ ਜੈਸ ਨੋ ਦੇਣੀ ਆ ਵੀਰ ਜੀ।
85,000।
ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ ਤਸੱਲੀ ਕਰਕੇ ਖੜੇ। ਆਪਣਾ ਵੀਰ ਜੀ ਮਕਸਦ ਆ ਵੀ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਣ ਦਾ, ਵੀ ਆਪਾਂ ਤੇ ਵੀਰ ਜੀ ਤੁਹਾਡੇ ਤੱਕ ਚੈਨਲ ਆਪਣੇ ਦੇ ਰਾਹੀਂ ਵਧੀਆ ਵਧੀਆ ਐਨੀਮਲ ਤੁਹਾਨੂੰ ਵਿਖਾਈਦੇ ਆ। ਆਪਣੇ ਆਣ ਕੇ ਇੱਥੇ ਜੱਜਮੈਂਟ ਕਰ ਲਓ ਵੀਰ ਜੀ। ਥਣ ਲੇਵਾ ਵੀਰ ਜੀ ਇੱਕ ਵਾਰੀ ਫੇਰ ਤੋਂ ਵੇਖ ਲਓ। ਦੁੱਧ ਵੀਰ ਜੀ ਉਹਨਾਂ ਦੱਸਿਆ ਵੀ 13-14 ਕਿਲੋ ਦੂਜੇ ਸੂਏ ਦਿੱਤਾ, ਯਾਨੀ ਕਿ ਤੀਜਾ ਸੂਆ ਸੂਣਾ ਵਾ।
ਠੰਡੀ ਆ।
ਠੀਕ ਆ ਵੀਰ ਜੀ, ਬਿਲਕੁਲ ਐ ਠੰਡੀ ਸੀਲ ਆ।
ਠੰਡੀ ਸੀਲ ਹੈ, ਕੋਈ ਗੱਲ ਨਹੀਂ।
ਠੀਕ ਆ ਵੀਰ ਜੀ, ਠੀਕ ਆ।
ਧੱਕੇ ਨਾਲ ਨਹੀਂ ਹੁੰਦੀ ਇਹ ਨਾ।
ਠੀਕ ਆ ਵੀਰ ਜੀ, ਤੇ ਇੱਕ ਆ ਵੀਰ ਜੀ ਆਪਣਾ ਨੰਬਰ ਬੋਲ ਦਿਓ ਫਿਰ ਤੋਂ।
8871 44993।
ਠੀਕ ਆ ਵੀਰ ਜੀ। ਠੀਕ ਆ ਜੀ, ਪਿੰਡ ਆਪਣਾ ਪ੍ਰਿੰਗੜੀ ਆ ਜੀ।
ਪਿੰਡ ਪ੍ਰਿੰਗੜੀ।
ਲਓ ਵੀਰ ਜੀ, ਆਪਣੇ ਵੀਰ ਜੀ ਚੈਨਲ Manjinder Dairy Farm ਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ।
ਕੋਟੇ ਵਾਲੇ ਰਾਹ ਦੇ ਸਾਹਮਣੇ।
ਜਿਹੜਾ ਕੋਈ ਭੈਣ ਭਰਾ ਆਵੇ ਇਹਨਾਂ ਦੇ ਘਰ ਆਣ ਕੇ, ਆਪਣਾ ਫੇਰ ਤੋਂ ਆਖੀਦਾ ਵੀ ਵੀਰ ਜੀ ਆਪਣੀ ਵੀਡੀਓ ਬਣਾਈ ਦੀ ਇਸੇ ਕਰਕੇ ਵੀ ਜਿਹੜਾ ਕੋਈ ਭੈਣ ਭਰਾ ਆਵੇ ਇੱਥੇ ਆਣ ਕੇ ਤਸੱਲੀ ਕਰੇ, ਕਿਉਂਕਿ ਆਪਣਾ ਕੰਮ ਆ ਮਕਸਦ ਵੀਡੀਓ ਬਣਾਉਣ ਦਾ। ਜਿਹੜੇ ਭੈਣ ਭਰਾ ਨੇ ਆਉਣਾ ਵਾ।
ਕੰਮ ਆ, ਮੁੰਡਾ ਸਕੂਲੇ ਜਾਂਦਾ ਤੇ ਆਪਣੇ ਕੋਲ ਪੱਠੇ ਨਹੀਂ ਪਏ।
ਠੀਕ ਆ ਵੀਰ ਜੀ, ਠੀਕ ਆ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ ਵੀਰ ਜੀ।